ਬਰਛੀ ਖੱਟਣ ਗਿਆ ਸੀ, ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਲਿਆਂਦਾ ਢਾਹ ਮੁੰਡੇ
ਦੀ ਭੂਆ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭੂਆ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭੂਆ ਨੂੰ, ਚਾਅ ਮੁੰਡੇ ਦੀ ਭੂਆ ਨੂੰ।
ਗੋਡੇ ਗੋਡੇ
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਡੇ ਦੇਸੀ ਪਰਿਵਾਰ ਵੱਲੋਂ ਸਾਰਿਆਂ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਲੋਹੜੀ ਦੀ। ਖੁਸ਼ੀਆਂ ਖੇੜੇ ਲੈ ਕੇ ਆਵੇ ਲੋਹੜੀ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ। ਤੇ ਜਿਵੇਂ ਪਰਮਾਤਮਾ ਨੇ ਸਾਡੀ ਸੁਣੀ ਆ, ਤੇ ਓਦਾਂ ਸਾਰਿਆਂ ਦੀ ਪਰਮਾਤਮਾ ਸੁਣੇ। ਸੋ ਸਾਰਿਆਂ ਵੱਲੋਂ ਵਧਾਈ ਦੇ ਦਿਓ ਜੀ, ਹੈਪੀ ਲੋਹੜੀ ਕਰ ਦਿਓ ਸਾਰਿਆਂ ਨੂੰ। ਤੇ ਅੱਜ ਜਿਵੇਂ ਪਿਛਲੇ ਭੈਣ ਭਰਾ ਸਾਰੇ ਵੇਖਦੇ ਆ ਰਹੇ ਦੇਸੀ ਚੈਨਲ, ਤੁਹਾਨੂੰ ਪਤਾ ਕਿ ਪਰਮਾਤਮਾ ਨੇ ਸਾਨੂੰ ਇਹ ਨਿੱਕੀ ਜਿਹੀ ਦਾਤ ਬਖਸ਼ੀ ਆ ਤੇ ਇਹਦੀ ਅੱਜ ਆਪਾਂ ਲੋਹੜੀ ਮਨਾਉਣ ਲੱਗੇ ਆ। ਸਾਰਾ ਸਮਾਨ ਲੈ ਆਏ ਆ ਤੇ ਮੂੰਗਫਲੀਆਂ, ਰਿਓੜੀਆਂ ਜਿਵੇਂ ਸਾਡੇ ਪਿੰਡਾਂ ਦੇ ਵਿੱਚ ਵੰਡੀਆਂ ਜਾਂਦੀਆਂ, ਨਾਲ ਫੁੱਲੇ ਕਹਿੰਦੇ ਉਹਨੂੰ, ਕੋਈ ਪੌਪਕੌਰਨ ਕਹਿ ਲਓ, ਕੁਛ ਵੀ ਤੁਸੀਂ। ਤੇ ਨਾਲ ਸਾਡੇ ਵੰਡੇ ਜਾਂਦੇ ਜੀ ਇਹ ਵਾਲੇ ਪਤਾਸੇ। ਸਾਰੇ ਸਾਡੇ ਸਰੀਕੇ ਭਾਈਚਾਰੇ ਚ, ਪਿੰਡ ਚ ਲਾਗੇ ਲਾਗੇ ਜਿਨ੍ਹਾਂ ਜਿਨ੍ਹਾਂ ਦੇ ਅਸੀਂ ਵੀ ਆਉਂਦੇ ਜਾਂਦੇ ਆ ਤੇ ਸਾਨੂੰ ਉਹ ਲੋਹੜੀ ਦੇ ਕੇ ਜਾਂਦੇ, ਉਹਨਾਂ ਨੂੰ ਆਪਾਂ ਸਾਰੇ ਪਤਾਸੇ, ਪੌਪਕੌਰਨ, ਫੁੱਲੇ, ਮੂੰਗਫਲੀਆਂ, ਰਿਓੜੀਆਂ, ਇਹ ਸਾਰੇ ਆਪਾਂ ਜਿਹੜੇ ਵੰਡ ਕੇ ਆਵਾਂਗੇ ਤੇ ਫਿਰ ਕਾਕੇ ਦੀ ਲੋਹੜੀ ਮਨਾਵਾਂਗੇ। ਤੇ ਉਸ ਤੋਂ ਬਾਅਦ ਜਿਹੜੀ ਲੋਹੜੀ ਆਪਾਂ ਮੰਗਾਂਗੇ ਨਾ, ਫਿਰ ਲੋਹੜੀ ਸਾਡੀ ਦੀ ਵਾਰੀ ਆਉਣੀ ਆ। ਸਾਡੀ ਲੋਹੜੀ ਥੋੜ੍ਹੀ ਜਿਹੀ ਇਹਨਾਂ ਨੂੰ ਮਹਿੰਗੀ ਪੈਣੀ ਹੈ ਕਿਉਂਕਿ ਅਸੀਂ ਚਾਰ ਮੈਂਬਰ ਤੇ ਖੜੇ ਆ ਤੇ ਪੰਜਵਾਂ ਸਾਡਾ ਅਜੇ ਹਾਜ਼ਰ ਨਹੀਂ ਹੈਗਾ। ਉਹ ਆਊਗਾ ਤੇ ਫਿਰ ਅਸੀਂ ਲੋਹੜੀ ਇਹਨਾਂ ਤੋਂ ਮੰਗਾਂਗੇ।
ਲੋਹੜੀ ਕਿੰਨੀ ਕਿੰਨੀ ਲੈਣੀ ਆ?
ਅਸੀਂ ਲੋਹੜੀ ਪਰ ਮੈਂਬਰ, ਯਾਨੀ ਕਿ ਪਰ ਕਪਲ, ਓਕੇ, ਜਿਵੇਂ ਡੈਡੀ ਤੇ ਮੰਮੀ ਆ, ਓਕੇ, 1000 ਰੁਪਈਆ।
1000 ਰੁਪਈਆ, ਠੀਕ
ਚਲੋ।
1000 ਰੁਪਈਆ ਤੁਹਾਡੇ ਦੋਵਾਂ ਜੀਆਂ ਤੋਂ, 1000 ਰੁਪਈਆ ਆਪਾਂ ਲੈਣਾ ਵੱਡੇ, ਹਨਾ, ਮੰਮੀ ਪਾਪਾ ਕੋਲ, ਤੇ ਆਪਣਾ ਬਣ ਜਾਂਦਾ ਇੱਕ ਜਣੀ ਦਾ 3000।
3000।
ਤੇ ਅਸੀਂ ਪੰਜ ਮੈਂਬਰ ਆ ਤੇ 3 5 15।
15,000।
ਸਿੱਧਾ ਸਾਡੇ ਨਾਲ ਠੇਕਾ ਮਾਰੋ ਹੋਣਾ, 15,000 ਰੁਪਈਆ ਅਸੀਂ ਲੈਣਾ। ਨਹੀਂ, ਅਸੀਂ ਮੰਗਾਂਗੇ ਲੋਹੜੀ, ਸਾਰੀ ਲੋਹੜੀ ਮੰਗਾਂਗੇ ਨਾ। ਆਉਂਦੀ ਹੈ ਨਾ? ਬੋਲੋ ਫਿਰ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਦੇ ਲੋਹੜੀ ਸਾਨੂੰ ਜੀਵੇ
ਲੋਹੜੀ, ਸਾਨੂੰ
ਤੇਰਾ ਇਹ ਵੀ ਜੀਊਗਾ ਕਿ ਰੱਬ ਤੈਨੂੰ ਹੋਰ ਵੀ ਦੇਊਗਾ, ਤੇਰਾ ਇਹ ਵੀ ਜੀਊਗਾ ਕਿ ਰੱਬ ਤੈਨੂੰ ਹੋਰ ਵੀ ਦੇਊਗਾ। ਤੇ ਇਹ ਸਾਰੀਆਂ ਖੁਸ਼ੀਆਂ ਖੇੜੇ ਅੱਜ ਅਸੀਂ ਮਨਾਵਾਂਗੇ। ਨਿੱਕਾ ਜਿਹਾ ਆਪਾਂ ਇੱਕ ਫੰਕਸ਼ਨ ਮਨਾਵਾਂਗੇ ਤੇ ਸਾਰਾ ਕਲਚਰ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਕੈਮਰੇ ਦੇ ਵਿੱਚ ਸਾਹਮਣੇ ਦੇਖ ਲਓ, ਸਾਡੀ 15,000 ਦਾ ਠੇਕਾ ਹੋਇਆ ਸੀ ਇਹਨਾਂ ਨਾਲ, ਸਿਰਫ 500 ਰੁਪਈਆ ਜੇ ਮਿਲ ਰਿਹਾ।
ਕਾਕਾ ਵਾ।
ਪੰਜ ਹੈਗੇ ਜੇ ਨਾਲ।
ਇਹ ਪਤਾ ਕੀ ਆ, ਇਹ ਸਾਰਾ ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਡੈਡੀ ਨੇ ਆਪਣਾ ਜਿਹੜਾ ਇੱਕ ਜਣੀ ਦਾ ਦੇਤਾ, ਤੁਹਾਡੇ ਰਹਿੰਦੇ ਜੇ ਮੇਰੇ ਆ, ਠੀਕ ਹੈ ਨਾ, ਤੁਸੀਂ ਆਪਣੇ ਮੰਗ ਲਓ।
ਪੰਜ ਵੇਖੋ ਵਿੱਚ ਹੈਗੇ।
ਪੰਜ ਨਹੀਂ, ਇਹਨਾਂ ਨੂੰ ਕੇ ਨਾਲ ਜ਼ੀਰੋਆਂ ਹੋਰ ਲਿਆਓ, ਹਨਾ। ਨਾ ਚੱਲ ਧੁੱਪ ਚੜ੍ਹੀ ਤੇ ਮੰਗ ਲਾਂਗੇ ਅਸੀਂ, ਤੇ ਬਾਅਦ ਚ ਸਾਡੀ ਲੋਹੜੀ ਕਿੰਨੀ ਆਉਂਦੀ ਆ ਵੇਖਦੇ ਰਹੋ, ਬਣੇ ਰਹੋ ਵੀ ਕਿੰਨੀ ਸਾਨੂੰ ਲੋਹੜੀ ਮਿਲ ਤੱਕ ਆਪਾਂ ਭੁੱਗੇ ਤੱਕ ਦਾ ਸਾਰਾ ਵਲੌਗ ਬਣਾਵਾਂਗੇ। ਪਿੱਛੇ ਕੈਮਰਾਮੈਨ ਤੇ ਮੇਰਾ ਬੇਟਾ ਵੀ ਖੜੇ ਆ, ਇਹਨਾਂ ਨੇ ਆਪਣੇ ਪਤੰਗਾਂ ਵਗੈਰਾ ਸਾਰੀਆਂ ਲੈ ਕੇ ਆਉਣੀਆਂ, ਉਹ ਸਾਰੇ ਵਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਸਾਰਾ ਜਿਹੜਾ ਵੰਡ ਕੇ ਆਉਣਾ ਵਾ, ਉਹ ਜਿਹੜਾ ਵੀ ਮਟੀਰੀਅਲ ਆ, ਉਹ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਪੌਪਕੌਰਨ, ਫੁੱਲੀਆਂ।
ਤੇ ਸਭ ਤੋਂ ਪਹਿਲਾਂ ਵਿਖਾਵਾਂਗੇ।
ਹਾਂ, ਸਾਡਾ ਪੌਪਕੌਰਨ ਨਿੱਕਾ ਜਿਹਾ।
ਇਹ ਸਾਡੇ ਗੁਰਜੋਤ ਦੀ ਪਹਿਲੀ ਲੋਹੜੀ ਹਨਾ, ਸਾਡੇ ਗੁਰਜੋਤ ਦੀ ਪਹਿਲੀ ਲੋਹੜੀ ਆ ਤੇ ਬਣੇ ਰਹੋ ਸਾਡੇ ਨਾਲ, ਸਾਡੀ ਲੋਹੜੀ ਦੇ ਵਿੱਚ ਸ਼ਾਮਲ ਰਹੋ ਜੀ।
ਤਾੜੀ ਮਾਰਦੇ ਪੂਰੀ।
ਸਾਰਿਆਂ ਦੇ ਘਰੇ ਪਰਮਾਤਮਾ ਫਿਰ ਤੋਂ ਆਪਾਂ ਅਰਦਾਸ ਕਰਦੇ ਹਾਂ ਵੀ ਖੁਸ਼ੀਆਂ ਖੇੜੇ ਲੈ ਕੇ ਆਵੇ, ਸਾਡੇ ਵਾਂਗੂ ਸਾਰਿਆਂ ਨੂੰ ਪਰਮਾਤਮਾ ਖੁਸ਼ ਰੱਖੇ। ਸੋ ਹੁਣ ਆਪਾਂ ਜਿਹੜਾ ਸਾਰਾ ਮਟੀਰੀਅਲ ਹੈ ਇਹਨੂੰ ਹੁਣ ਡੈਡੀ ਹੋਣੀ ਕਰਦੇ ਮਿਕਸ ਤੇ ਫਿਰ ਉਹਨਾਂ ਨੂੰ ਆਪਾਂ ਵੰਡ ਕੇ ਆਵਾਂਗੇ। ਤੇ ਅੱਗੇ ਲੋਹੜੀ ਚ ਅਸੀਂ ਕੀ ਕੀ ਕਰਦੇ ਆ, ਕੀ ਘਰੇ ਆਪਾਂ ਖਾਣ ਪੀਣ ਵੀ ਬਣਾਉਣੇ ਲੋਹੜੀ ਵਾਲੇ ਦਿਨ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਸਾਰੇ ਆਪਾਂ ਫੁੱਲੇ ਪਾ ਲਏ ਜੀ, ਸਾਡੀ ਦੇਸੀ ਭਾਸ਼ਾ 'ਚ ਇਹਨੂੰ ਫੁੱਲੇ ਹੀ ਬੋਲਦੇ ਆ, ਤੁਸੀਂ ਇਹਨੂੰ ਪੌਪਕੌਰਨ ਬੋਲਦੇ ਹੋਵੋਗੇ। ਨਾਲ ਹੀ ਆਪਾਂ ਇਹਦੇ ਵਿੱਚ ਇਹ ਦੇਖੋ ਰੇੜੀਆਂ ਪਾ ਲੈਣੀਆਂ ਜਿਹੜੀ ਸਾਰੀਆਂ ਲੱਦ, ਦੂਜਾ ਪੈਕ ਵੀ ਪਾ ਲਓ। ਐ ਵਿੱਚ ਇਹ ਮਿਕਸ ਕਰਕੇ ਸਾਰਾ ਕੁਝ। ਇਹ ਸਾਰੀਆਂ ਮੂੰਗਫਲੀਆਂ ਵੀ ਵਿੱਚ ਪਾ ਦਾਂਗੇ ਆਪਾਂ ਇਹਦੇ। ਤੇ ਹੋਰ ਆਪਾਂ ਇਹਦੇ ਵਿੱਚ ਮੂੰਗਫਲੀਆਂ ਪਾ ਦਿੰਦੇ ਆ। ਸਾਰੀਆਂ ਮੂੰਗਫਲੀਆਂ ਰੋੜੀਆਂ ਪਾ ਕੇ ਇਹਨਾਂ ਨੂੰ ਏਦਾਂ ਆਪਾਂ ਮਿਕਸ ਕਰ ਦੇਣਾ। ਜਿਹੜੀ ਏਦਾਂ ਹੀ ਕਰਨਾ ਨਾ ਮਿਕਸ,
ਰੋਟੀਆਂ ਦੇ ਦੋ ਤਿੰਨ ਮੂੰਗਫਲੀਆਂ ਬਹਿ ਜਾਂਦੀਆਂ ਨਾ।
ਏਦਾਂ ਹੀ, ਏਦਾਂ ਹੀ ਗੋਲੀ ਸਾਰੇ ਕਰਦੇ।
ਇਹ ਸਾਰੇ ਮਿਕਸ ਕਰਕੇ ਤੇ ਇਦਾਂ ਦਾ ਹੀ ਆਪਣਾ ਮਿਸ਼ਰਣ ਬਣ ਜਾਣਾ ਹੈ। ਦੇਖੋ ਤੁਸੀਂ ਦੇਖ ਸਕਦੇ ਹੋ ਮੂੰਗਫਲੀਆਂ ਰਿਓੜੀਆਂ ਵਿੱਚ ਨਾਲ ਹੀ। ਤੇ ਇਹ ਹੋ ਗਿਆ ਜੀ ਆਪਣਾ ਸਾਰਾ ਮਟੀਰੀਅਲ ਮਿਕਸ, ਵਿੱਚੇ ਰਿਓੜੀਆਂ, ਵਿੱਚੇ ਮੂੰਗਫਲੀ ਤੇ ਵਿੱਚੇ ਹੀ ਆਪਣੇ ਫੁੱਲੇ। ਕਈ ਲੋਕ ਇਹਦੇ ਨਾਲ ਗੁੜ ਵੀ ਦਿੰਦੇ ਆ, ਪਰ ਆਪਾਂ ਅੱਜ ਪਤਾਸੇ ਲੈ ਆਏ ਆ। ਤੇ ਇਹ ਨਾਲ ਆਪਾਂ ਇਹਨਾਂ ਦੇ ਜਿਵੇਂ ਤੁਹਾਨੂੰ ਦੱਸਿਆ ਪਤਾਸੇ ਆ ਜਿਹੜੇ ਖੰਡ ਦੇ ਇਹ ਬਣੇ ਆ, ਕੋਈ ਲੋਕ ਇਹ ਵੀ ਵੰਡਦੇ ਨਾਲ ਤੇ ਕੋਈ ਇਹ ਜਿਹੜਾ ਦੇਸੀ ਗੁੜ ਆ ਇਹ ਵੀ ਆਪਾਂ ਵੰਡ ਸਕਦੇ ਇਹਦੇ ਨਾਲ। ਕੁਛ ਆਪਾਂ ਗੁੜ ਵੀ ਵੰਡਾਂਗੇ, ਜਿਹੜੇ ਸਾਡਾ ਸਰੀਕਾ ਭਾਈਚਾਰਾ ਜ਼ਿਆਦਾ ਨਜ਼ਦੀਕ ਆ ਉਹਨਾਂ ਨੂੰ ਆਪਾਂ ਗੁੜ ਵੀ ਦੇਵਾਂਗੇ ਤੇ ਬਾਕੀ ਸਾਰੇ ਆਪਾਂ ਇਹ ਜਿਹੜੇ ਪਤਾਸੇ ਵੰਡਾਂਗੇ। ਮੁੰਡੇ ਦੀ ਦਾਦੀ ਨੂੰ ਗੋਦੇ ਗੋਦੇ ਚਾ, ਮੁੰਡੇ ਦੀ ਦਾਦੀ ਨੂੰ। ਮੁੰਡਾ ਵੇਖੋ ਐਵੇਂ ਪੋਲੂ ਜਿਹਾ ਬਣ ਕੇ ਬੈਠਾ। ਚਲੋ ਉੱਥੋਂ ਲੋਹੜੀ ਵੰਡੀਏ। ਲੈ ਲੋਕ ਇਹ ਖਿਆਉਣਾ ਸੀ ਸਾਰਿਆਂ ਨੂੰ। ਹੈਪੀ ਲੋਹੜੀ ਕਰੋ ਸਾਰਿਆਂ ਨੂੰ।
ਹੈਪੀ ਲੋਹੜੀ, ਹੈਪੀ ਲੋਹੜੀ, ਬੱਲੀ ਲੋਹੜੀ ਮੈਂ।
ਹੈਪੀ ਲੋਹੜੀ ਕਹਿ, ਮੇਰੀ ਅੱਜ ਪਹਿਲੀ ਲੋਹੜੀ ਹੈ। ਡੈਡੀ ਨੇ ਆਪਣੇ ਸਾਰੇ ਜਿਹੜੇ ਝੋਲੇ ਭਰ ਦਿੱਤੇ ਆ ਉਹ ਸਾਰੇ ਸਮਾਨ ਦੇ ਨਾਲ, ਤੇ ਹੁਣ ਆਪਾਂ ਤਿਆਰ ਹੋ ਕੇ ਤੇ ਫਿਰ ਜਾਂਦੇ ਆ ਜੀ ਲੋਹੜੀ ਵੰਡਣ।
ਜੈ ਹਿੰਦ।
ਕਿੱਥੇ ਚੱਲੇ ਜੇ?
ਆਈ ਚੱਲੇ ਆ,
ਕਿੱਥੇ ਚੱਲੇ ਜੇ?
ਕਿੱਥੇ?
ਆਪਦੀ ਡਿਊਟੀ ਤੇ ਚੱਲਿਆ ਵਾਂ।
ਮੁੰਡੇ ਦੀ ਲੋਹੜੀ ਆ।
ਲੋਹੜੀ ਦੇਣ ਵੰਡ
ਲੋਹੜੀ ਆਵੇ ਹੈਗੀ, ਦਾਦੀ ਹੈਗੀ ਆ, ਆਪੇ ਵੰਡ ਲੂਗੀ।
ਲੈ, ਦਾਦਾ ਘਰੋਂ ਨਿਕਲ ਚੱਲਿਆ ਜੇ।
ਨਹੀਂ ਨਹੀਂ, ਪੈਸੇ ਤੋਂ ਨਹੀਂ ਮੈਂ ਕਹਿੰਦਾ, ਪੈਸੇ ਵਾਧੂ ਦੇ ਕੇ ਚੱਲਿਆ ਵਾਂ।
ਲਓ ਜੀ, ਗੁਰਜੋਤ ਦਾ ਦਾਦਾ ਲੋਹੜੀ ਦੇਣ ਦਾ ਮਾਰਾ ਡਰਦਾ ਚੱਲਿਆ ਨੇ ਘਰੋਂ ਭੱਜ ਗਿਆ।
ਨਹੀਂ ਚੰਗਾ ਜੀ।
ਵੰਡ ਚੱਲੇ ਹੁਣ ਗੁਰਜੋਤ ਤੋਂ ਮੰਗਾਂਗੇ ਲੋਹੜੀ। ਗੁਰਜੋਤ ਤੋਂ ਨਹੀਂ, ਉਹ ਲੋਹੜੀ ਤੋਂ।
ਸਾਨੂੰ ਦੇ ਲੋਹੜੀ ਤੇਰੀ ਜਿਹੜਾ ਮੁੰਡੇ ਦੀ ਦਾਦੀ, ਸੋਹਣੀ ਕੋਠੀ ਉੱਤੇ ਮੋਰ ਪੋਤਾ ਦਵੇ ਸਾਲ ਨੂੰ ਹੋਰ। ਤੇਰੀ ਕੋਠੀ ਉੱਤੇ ਮੋਰ।
ਦੇ ਮਾਈ ਲੋਹੜੀ ਜੀਵੇ ਤੇਰੀ ਜੋੜੀ, ਤੇਰੀ ਜੋੜੀ ਦਾ ਵੇਆ ਸਾਨੂੰ ਗੋਰੇ ਗੋਰੇ ਚਾ। ਐਡਾ ਫੁੱਲ ਗੁਲਾਬ ਦਾ, ਐਡਾ ਫੁੱਲ ਗੁਲਾਬ ਦਾ, ਐਡਾ ਫੁੱਲ ਗੁਲਾਬ ਦਾ। ਅਸੀਂ ਆ ਪੰਜਾਬੀ, ਸਾਡਾ ਗਿੱਧਾ ਵੀ ਪੰਜਾਬ ਦਾ। ਅਸੀਂ ਆ ਪੰਜਾਬੀ, ਸਾਡਾ ਗਿੱਧਾ ਵੀ ਪੰਜਾਬ ਦਾ।
ਚਲੋ ਚਲੋ, ਪਾਓ ਪਾਓ। ਹੈਂ?
ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਟੋਏ। ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਟੋਏ। ਸੱਸ ਮੇਰੀ ਨੂੰ ਕੁੱਤੇ ਪੈ ਗਏ, ਬੜੇ ਤਮਾਸ਼ੇ ਹੋਏ। ਲੈ ਲੋ ਦਾਲ ਫੁੱਲੀਆਂ, ਲੈ ਲੋ ਦਾਲ ਛੋਲੇ, ਲੈ ਲੋ ਦਾਲ ਫੁੱਲੀਆਂ, ਲੈ ਲੋ ਦਾਲ ਛੋਲੇ।
ਚਲੋ ਜੀ, ਚਲੋ ਆਓ ਜੀ, ਫਿਰ ਦਓ ਪੈਸੇ ਇਹਨਾਂ ਨੂੰ।
ਕਰੋ, ਕਿੰਨਾ ਨੱਚਦੀ ਆ।
ਚਲੋ ਠੀਕ ਆ, ਮਾਰ ਦੋ।
ਉਹਨੂੰ ਲਾ ਦੇ।
ਆ ਵੇਖੋ, ਚਲੋ ਆ ਲਓ, ਆਪ ਤਾਂ ਫੜੋ ਆਪਣੇ, ਆ ਫੜੋ ਝੋਲੇ ਫੜੋ ਆਪਣੇ ਤੇ ਫੁੱਲੇ ਪਵਾ ਲਓ।
ਪਰਸ।
ਆਪਣੇ ਨਾ ਫੁੱਲੇ ਪਵਾਓ। ਨਹੀਂ, ਪੈਸੇ ਉਹ ਮੇਨ ਬੰਦੇ ਨੂੰ ਦੇ। ਇਹਨਾਂ ਦਾ ਪੁੱਤ, ਸਾਰਿਆਂ ਨੂੰ ਚੰਗਾ ਪੈਸੇ ਕਢਾ ਕੇ ਦੇ ਦੇਣੇ ਚੰਗਾ।
ਬਟੂਆ ਤੇ ਇੱਥੇ ਆ।
ਜਾਂ ਉਹਨੂੰ ਦੇ ਦੇ।
ਇਹ ਸਾਡਾ ਮੇਰਾ ਪਰਸ ਕਿੱਥੇ ਆ? ਫੜ ਆ ਮੇਰਾ ਹੀ।
ਪਰਸ ਬੜਾ ਸੋਹਣਾ ਈ।
ਪਰਸ ਬਹੁਤ ਸੋਹਣਾ ਕੁੜੀਏ ਤੇਰਾ ਨੀ। ਜਿੱਪ ਖੋਲ੍ਹਣ ਲੱਗੀ, ਦੇਖ ਲਓ ਕੁੜੀ ਹਨਾ।
ਲਿਆਓ ਮੈਂ ਪਾਵਾਂ।
ਇਹ ਆ ਸਾਡੇ ਪਿੰਡਾਂ 'ਚ ਏਦਾਂ ਲੋਕੀ, ਏਦਾਂ ਜਵਾਕ ਨਾ ਲੋਹੜੀ ਮੰਗਦੇ ਆ।
ਕਰਦਿਆਂ ਕਰਾਉਂਦਿਆਂ ਦੁਪਹਿਰ ਦਾ ਟਾਈਮ ਆ ਗਿਆ ਜੀ। ਨਾਲ ਆਪਾਂ ਠੰਡ ਬਹੁਤ ਚਾਹ ਪੀ ਰਹੇ ਆ ਤੇ ਨਾਲ ਲੋਹੜੀ ਦਾ ਸਪੈਸ਼ਲ ਜਿਹੜਾ ਹੁੰਦਾ ਸਾਡੇ ਸਰੋਂ ਦਾ ਸਾਗ। ਇਹ ਸਾਗ ਜਿਹੜਾ ਆਪਾਂ ਬਣਾਵਾਂਗੇ ਅੱਜ ਲੋਹੜੀ ਵਾਲੇ ਦਿਨ। ਸਾਗ ਸਾਫ਼ ਕੀਤਾ ਜਾ ਰਿਹਾ ਤੇ ਉਧਰ ਚੁੱਲ੍ਹੇ ਤੇ ਬਣਨ ਲੱਗੀ ਹੈ ਜੀ ਰੋਹ ਵਾਲੀ ਖੀਰ। ਪਹਿਲਾਂ ਰੋਟੀ ਪਾਣੀ ਸਵੇਰ ਦਾ ਖਾ ਕੇ ਹਟੇ ਆ। ਇੱਕ ਸਾਡੇ ਬਣਦੀ ਹੈ ਸਪੈਸ਼ਲ ਲੋਹੜੀ ਤੇ ਰੋਹ ਵਾਲੀ ਖੀਰ, ਜਿਹਨੂੰ ਗੰਨੇ ਦਾ ਰਸ ਕੋਈ ਕਹਿੰਦਾ, ਕੋਈ ਰੋਹ ਬੋਲਦਾ, ਤੇ ਉਹਦੀ ਗੰਨੇ ਦੀ ਰਸ ਦੀ ਖੀਰ ਬਣਾਵਾਂਗੇ ਤੇ ਨਾਲ ਆਪਾਂ ਬਣਾਵਾਂਗੇ ਜੀ ਮੋਠਾਂ ਵਾਲੀ ਖਿਚੜੀ ਤੇ ਨਾਲ ਇਹ ਸਰੋਂ ਦਾ ਸਾਗ। ਇਹ ਸਾਰੇ ਪਕਵਾਨ ਸਾਡੇ ਸਪੈਸ਼ਲ ਅੱਜ ਲੋਹੜੀ ਤੇ ਬਣਦੇ ਆ। ਤੇ ਰੋਹ ਵਾਲੀ ਖੀਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਪਿੱਤਲ ਦੇ ਪਤੀਲੇ ਵਿੱਚ ਆਪਾਂ ਰੋਹ ਜਿਹੜੀ ਚੁੱਲ੍ਹੇ ਤੇ ਰੱਖ ਦਿੱਤੀ।
ਤੇ ਇੱਧਰ ਆਪਣੀ ਬਣ ਰਹੀ ਹੈ ਜੀ ਰੋਹ ਵਾਲੀ ਖੀਰ। ਮੱਠੇ ਮੱਠੇ ਆਪਾਂ ਸੇਕ ਤੇ ਰੱਖੀ ਆ ਤੇ ਇਹਨੂੰ ਆਪਾਂ ਹਿਲਾਉਣਾ ਨਹੀਂ ਆ, ਨਹੀਂ ਤੇ ਇਹਦੀ ਮੈਲ ਜਿਹੀ ਫੇਰ ਉਹ ਹਿਲ ਜਾਂਦੀ ਆ।
ਪਹਿਲਾਂ ਇਹਦੀ ਮੈਲ ਲਾਹਵਾਂਗੇ ਨਾ ਆਪਾਂ।
ਹਾਂ, ਓਕੇ ਓਕੇ।
ਮੈਲ ਲਾਹ ਕੇ, ਕਿਉਂਕਿ ਨਹੀਂ ਤੇ ਓਦਾਂ ਫਿਰ ਗੰਨੇ ਦਾ ਰਸ ਜਿਵੇਂ ਇਹ ਸਾਫ਼ ਤੇ ਕੀਤਾ ਨਹੀਂ ਹੁੰਦਾ, ਸਿੱਧਾ ਹੀ ਆਪਾਂ ਜਿਵੇਂ ਕੱਢਦੇ ਆ ਨਾ।
ਓਕੇ।
ਤੇ ਇਹਦੀ ਮੈਲ ਲਾਹ ਕੇ ਫਿਰ ਜਿਹੜੀ ਖੀਰ ਆ ਉਹ ਵਧੀਆ ਬਣਦੀ ਆ। ਓਦਾਂ ਥੋੜੀ ਜਿਹੀ ਬਲੈਕ ਕਲਰ ਦੀ ਖੀਰ ਬਣਦੀ ਆ।
ਤੇ ਹੁਣ ਇਹਨੂੰ ਆਪਾਂ ਉਹਨੂੰ ਤੇ ਹੁਣ ਆਪਾਂ ਤੇ ਹੁਣ ਚੱਲ।
ਇਹਦਾ ਸੌਖਾ ਹੀ ਤਰੀਕਾ, ਇਹਨੂੰ ਕੁਛ ਨਹੀਂ ਕਰਨਾ, ਬਸ ਇਹਦੀ ਮੈਲ ਲਾਹ ਕੇ ਤੇ ਮੁੜ ਕੇ ਜਿੰਨੀ ਤੁਹਾਨੂੰ ਖੀਰ ਚਾਹੀਦੀ ਓਨੇ ਚੌਲ ਪਾ ਦੇਣੇ। ਕੋਈ ਖੰਡ ਨਹੀਂ ਪਾਉਣੀ, ਕੋਈ ਕੁਛ ਨਹੀਂ ਪਾਉਣਾ, ਕੱਲੀ ਇਹਦੇ ਵਿੱਚ ਥੋੜੀ ਜਿਹੀ ਸੌਂਫ ਪਾਵਾਂਗੇ ਬਸ। ਸਿੰਪਲ ਤਰੀਕੇ ਨਾਲ ਬਣੇਗੀ ਰੋਹ ਦੀ ਖੀਰ।
ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ।
ਤੇ ਇੱਧਰ ਆਪਣੇ ਹੋ ਰਹੀ ਹੈ ਪਤੰਗਬਾਜ਼ੀ, ਤੇ ਸਾਡੇ ਇੱਧਰ ਇਹਨੂੰ ਕਹਿੰਦੇ ਆ ਗੁੱਡੇ। ਇਹ ਗੁੱਡੇ ਉੱਡ ਰਹੇ ਆ ਤੇ ਹਜੇ ਤਕਰੀਬਨ ਹਜੇ ਥੋੜ੍ਹੇ ਥੋੜ੍ਹੇ ਹੀ ਆ, ਮੌਸਮ ਕਰਕੇ ਨਾ ਧੁੰਦ ਜਿਹੀ ਦਾ। ਤੇ ਇੱਧਰ ਆਪਣੇ ਵੀ ਉੱਤੇ ਲੱਗੇ ਚੋਬਰ, ਪੂਰੇ ਜ਼ੋਰ ਲਾ ਰਹੇ ਚੋਬਰ, ਪਰ ਹਵਾ ਨਹੀਂ ਹੈਗੀ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਪਰੇਸ਼ਾਨੀ ਆਉਂਦੀ ਆ। ਹਾਂ ਮੰਨੂ, ਇਹ ਕਿੰਨੇ ਕਿੰਨੇ ਦੇ ਆਉਂਦੇ ਹੁਣ?
ਇਹ ਹੈਗੇ 30 ਵਾਲੇ, 20
ਅੱਛਾ,
ਨਹੀਂ, 30 ਵਾਲੇ ਨਹੀਂ ਪੁੱਤ, ਮਹਿੰਗੇ ਆ, 80 ਵਾਲੇ।
ਵਾਲੇ, 25 ਵਾਲੇ।
ਚਲੋ
80 ਵਾਲਾ ਤਾਂ ਆਇਆ ਹੀ ਨਹੀਂ ਹਲੇ।
ਆ ਲਿਆਂਦਾ ਪੁੱਤ, ਮੈਂ ਐਂਡ ਤੇ ਲਾਇਆ। ਆ ਫੜ ਯਾਰ, ਕੰਨੀ ਦੀ ਮੜੀ।
ਇਹ ਤੇ ਇਹਨੇ ਉੱਡਦੇ ਨਹੀਂ ਨਾ ਕੀ?
ਉਹ ਨਹੀਂ, ਮੇਰੇ ਤੋਂ ਆਪ ਨਹੀਂ ਉੱਡਣ ਦਿਆ।
ਨਹੀਂ ਨਹੀਂ, ਕਿਸੇ ਮਤਲਬ ਐ ਨਾ ਲੋਕੀ ਦੇ ਮਤਲਬ ਸਿਆਣੇ ਹੋ ਗਏ ਆ ਹਨਾ, ਇੱਕ ਮਹਿੰਗਾਈ ਬੜੀ ਹੋ ਗਈ ਆ।
ਜੋ ਨੱਚੋ ਥੱਲੇ ਜਾ ਕੇ।
ਇਹ ਇਦਾਂ ਆਵਾਜ਼ ਆ ਜੂਗੀ।
ਨਹੀਂ, ਹਾਂ, ਆਜੂਗੀ ਬਾਅਦ। ਇਹ ਪਿੰਡਾਂ ਦਾ ਲੋਹੜੀ ਮੰਗਣ ਦਾ ਤਰੀਕਾ ਵੀ ਇਹ ਹੁਣ ਢੋਲ ਲੈ ਕੇ ਆਏ ਤੇ ਲੋਹੜੀ ਮੰਗਦੇ ਪਏ। ਇਦਾਂ ਹੀ ਤੁਸੀਂ ਕਾਫੀ ਵੇਖ ਚੁੱਕੇ ਵੀਡੀਓ 'ਚ, ਕੋਈ ਗਾਉਣ ਵਾਲੀਆਂ ਵੀ, ਨੱਚਣ ਵਾਲੀਆਂ ਵੀ, ਨਿੱਕੇ ਨਿੱਕੇ ਬੱਚੀਆਂ ਵੀ, ਸਾਰੀਆਂ ਲੋਹੜੀ। ਮੰਮੀ ਦੇ ਅੱਜ ਇਹੀ ਡਿਊਟੀ ਲੱਗੀ ਆ ਵੀ ਉਹ ਫੁੱਲੇ ਪਤਾਸੇ ਪਾਈ ਜਾਂਦੇ ਆ। ਅਸੀਂ ਜਿਵੇਂ ਲੋਹੜੀ ਵੰਡ ਕੇ ਆ ਗਏ ਸੀਗੇ ਤੇ ਹੁਣ ਆਪਾਂ ਕਰਦੇ ਸਾਗ ਸੁਗ ਦੀ ਤਿਆਰੀ।
ਤੇ ਰੋਹ ਦੀ ਖੀਰ ਵੀ ਬਣਾਵਾਂਗੇ ਤੇ ਰੋਹ ਆਪਾਂ ਖੁੱਲੀ ਲਿਆਂਦੀ ਤੇ ਰੋਹ ਆਪਾਂ ਪੀਵਾਂਗੇ ਵੀ। ਸਾਡੇ ਤੇ ਇੱਥੇ ਲੰਗਰ ਲੱਗਾ ਹੁੰਦਾ ਗੁਰਦੁਆਰਾ ਸਾਹਿਬ 'ਚ, ਜਿੰਨੀ ਮਰਜ਼ੀ ਕੋਈ ਲੈ ਜਾਏ, ਪਰ ਸ਼ਹਿਰਾਂ 'ਚ ਮੈਨੂੰ ਲੱਗਦਾ ਮੁੱਲ ਮਿਲਦੀ ਆ। ਤੇ ਇੱਧਰ ਆਪਾਂ ਕੁਛ ਨਾਲ ਪੀਣ ਨੂੰ ਵੀ ਰੱਖੀ ਆ। ਤੇ ਲਓ ਡੈਡੀ ਜੀ, ਪਿੰਡਾਂ 'ਚ ਖੁੱਲੀ ਮਿਲ ਜਾਂਦੀ ਆ, ਪਰ ਮੈਨੂੰ ਲੱਗਦਾ ਸ਼ਹਿਰਾਂ 'ਚ ਤੇ ਮੁੱਲ ਹੀ ਮਿਲਦੀ ਆ। ਸ਼ਹਿਰਾਂ 'ਚ ਮੁੱਲ ਮਿਲਦੀ ਆ ਨਾ, ਸ਼ਹਿਰਾਂ 'ਚ ਮੁੱਲ ਮਿਲਦੀ ਆ। ਤੇ ਇਹ ਆਪਾਂ ਸਾਰੀ ਰੋਹ ਏਡੀ ਡਿੱਗੀ ਪੀਵਾਂਗੇ ਤੇ ਏਡੀ ਡਿੱਗੀ ਦੀ ਆਪਾਂ ਚਾਹ ਉਹ ਰੋਹ ਖੀਰ ਬਣਾਈ ਆ ਸਾਰੇ ਪਰਿਵਾਰ ਨੇ।
ਮੌਜ ਲੱਗੀ ਇਹਨਾਂ ਨੂੰ, ਪਿੰਡਾਂ ਵਾਲਿਆਂ ਨੂੰ ਤੇ ਮੌਜ ਲੱਗੀ ਜਿਹੜੇ ਸ਼ਹਿਰਾਂ ਵਾਲੇ।
ਮੰਮੀ ਤੇ ਇਧਰ ਆਪਣੇ ਸਾਰੇ ਮੈਂਬਰ ਆਪਣੀ ਜ਼ਿੰਮੇਵਾਰੀ ਨਾਲ ਆਪਣੇ ਆਪਣੇ ਕਾਰੋਬਾਰ ਕਰਦੇ ਆ।
ਕਿਚਨ ਕਜਾਈ ਕਰਦੇ ਹੋਏ, ਆਪਣੀ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ।
ਕੁਝ ਖਾਣ ਪੀਣ ਦਾ ਕਾਰੋਬਾਰ, ਕੋਈ ਤਿਆਰ ਹੋਣ ਦਾ, ਕੋਈ ਮੈਂਬਰ ਕੱਪੜੇ ਧੋ ਰਿਹਾ, ਕੋਈ ਇੱਧਰ ਆਪਣੇ ਚੌਂਕੇ ਚੁੱਲ੍ਹੇ 'ਚ, ਤੇ ਉੱਧਰ ਕੁਝ ਇੱਧਰ ਜਿਹੜੇ ਆਪਣੇ ਵੰਡ ਵਡਾਈਆਂ ਦਾ। ਇਹ ਹੁਣ ਮੈਂ ਪੀਊਂਗਾ ਤੇ ਇੱਧਰ ਆਪਾਂ ਹੁਣ ਪੀਵਾਂਗੇ।
ਇੰਨਾ ਚਾਅ ਚੜ੍ਹਦਾ ਗੁੱਡੀ ਲੁੱਟਣ ਦਾ। ਹਾਂਜੀ।
ਲੋਹੜੀ ਦੀ ਪਹਿਲੀ ਗੁੱਡੀ ਲੁੱਟੀ ਹੈ ਨਾ?
ਹਾਂ, ਇਹ ਮੈਂ ਚਾਅ ਕਿੰਨਾ ਦਾ ਚਾਅ ਹੈ ਗੁੱਡੀ ਲੁੱਟਣ ਦਾ।
ਹੁਣ ਮੈਂ ਆਪਣੇ ਭਾ ਨੂੰ ਦੇਣ ਚੱਲੀ, ਲੁੱਟੀ।
ਕਿੱਥੇ ਚੱਲਿਆ ਵਾਂ? ਕਿੱਥੇ ਚੱਲਿਆ ਪੁੱਤ? ਲੈ, ਕਿੰਨਾ ਚਾਅ ਚੜ੍ਹਿਆ ਇਹਨਾਂ ਨੂੰ।
ਅਸੀਂ ਵੀ ਹੁਣ ਹੋ ਚੁੱਕੇ ਹਾਂ ਤਿਆਰ ਲੋਹੜੀ ਵਾਸਤੇ, ਲੋਹੜੀ ਮੰਗਣ ਵਾਸਤੇ। ਇਹ ਮੇਰੀ ਪਾਰਟੀ, ਇਹ ਨਿੱਕੀ ਤੋਂ ਨਿੱਕੀ, ਇਹ ਹੈਗੀ ਆਹ ਸਭ ਤੋਂ ਵੱਡੀ ਹੈ ਜੀ ਨੂਰ, ਫਿਰ ਆ ਜਾਂਦੀ ਜਸਮੀਤ, ਇਹ ਹੈਗੀ ਜੀ ਖੁਸ਼ਨੂਰ ਤੇ ਇਹ ਹੈਗੀ ਆ ਗੁਰਸੀਰਤ। ਹੈਲੋ ਕਰੋ, ਹੈਪੀ ਲੋਹੜੀ ਬੋਲੋ। ਹੈਪੀ ਲੋਹੜੀ। ਤੇ ਸਾਡੀ ਸਾਰੀ ਤੇ ਹੈਪੀ ਲੋਹੜੀ ਬੋਲੋ ਪੁੱਤ।
ਹੈਪੀ ਲੋਹੜੀ।
ਤੇ ਇਹ ਸਾਰੀ ਸਾਡੀ ਪਾਰਟੀ ਵੱਲੋਂ ਫੇਰ ਤੋਂ ਲੱਖ ਲੱਖ ਵਧਾਈ ਸਾਰਿਆਂ ਨੂੰ ਲੋਹੜੀ ਦੀ ਜੀ, ਹੈਪੀ ਲੋਹੜੀ ਜੀ। ਤੇ ਹੁਣ ਇਹ ਜਿਹੜੀ ਨਿੱਕੀ ਜਿਹੀ ਮੇਰੀ ਪਾਰਟੀ ਹੈ ਨਾ, ਇਹ ਕੁਛ ਪੇਸ਼ ਕਰੂਗੀ ਤੁਹਾਡੇ ਸਾਹਮਣੇ। ਬੋਲੀ ਆਉਂਦੀ ਹੈ ਤੁਹਾਨੂੰ?
ਹਾਂਜੀ, ਸਾਨੂੰ ਤੇ ਗਾਣੇ
ਤੇ ਚਲੋ ਫਿਰ ਬੋਲ ਕੇ ਸੁਣਾਓ ਤੇ ਵੇਖੋ ਜੀ।
ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਟੋਏ। ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਟੋਏ। ਸੱਸ ਮੇਰੀ ਨੂੰ ਕੁੱਤੇ ਪੈ ਗਏ, ਬੜੇ
ਤਮਾਸ਼ੇ ਹੋਏ। ਲੈ ਲੋ ਦਾਲ ਫੁੱਲੀਆਂ, ਲੈ ਲੋ ਦਾਲ ਛੋਲੇ, ਲੈ ਲੋ। ਚਲੋ ਹੁਣ ਚੱਲੀਏ ਡੈਡੀ ਕੋਲ। ਚਲੋ। ਨਹੀਂ ਡੈਡੀ।
ਮੇਰੀ ਦੇ ਕੋਲ ਬੰਨ੍ਹਦੀ, ਮੇਰਾ ਖੇਡਦਾ ਭਤੀਜਾ ਘਰ
ਆਵੇ ਨੀ ਮਿਸ਼ਰੀ ਦੇ ਲਵਣ ਦੀ, ਮੇਰਾ ਖੇਡਦਾ ਭਤੀਜਾ ਘਰ ਆਵੇ। ਚਲੋ ਹੁਣ ਗਾਓ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ, ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਤੇਰਾ ਇਹ ਵੀ ਜੀਊਗਾ ਕਿ ਰੱਬ ਤੈਨੂੰ ਹੋਰ ਵੀ ਦਊਗਾ, ਤੇਰਾ ਇਹ ਵੀ ਜੀਊਗਾ ਕਿ ਰੱਬ ਤੈਨੂੰ ਹੋਰ
ਵੀ ਦੇਊਗਾ।
ਸਾਨੂੰ ਪਾ ਲੋਹੜੀ, ਸਾਨੂੰ ਦੇ ਲੋਹੜੀ, ਸਾਡੇ ਗੁਰਜੋਤ ਦੀ ਆ ਸਾਡੇ ਪਹਿਲੀ ਲੋਹੜੀ। ਦੋ ਨੂੰ ਵੀ ਲੋਹੜੀ ਪਾਊ।
ਦੇਨੇ ਆ ਜੀ, ਦੇਨੇ ਆ।
ਤਾਈ ਲੋਹੜੀ ਦੇ ਦੋ।
ਲਓ ਜੀ।
ਬਸ ਇੰਨੇ 'ਚ ਕੁਝ। ਪੰਜ ਪੰਜ ਮਿਲ ਗਿਆ ਨਾ, ਪੰਜ ਪੰਜ। ਬਣ ਗਈ ਲੋਹੜੀ ਆਪਣੀ। ਚਲੋ ਜੀ, ਹੈਪੀ ਲੋਹੜੀ। ਹੈਪੀ ਲੋਹੜੀ। ਆ ਰੱਖੀ ਆ ਆਪਾਂ ਚਾਹ, ਜਿਹੜਾ ਜਿਹੜਾ ਤੇ ਆ ਮੂੰਗਫਲੀ ਰਿਓੜੀਆਂ ਤੇ ਬਹੁਤ ਆ। ਤੇ ਇੱਧਰ ਆਪਣਾ ਬਣਦਾ ਪਿਆ ਦੇਸੀ ਤਰੀਕੇ ਨਾਲ ਸਾਗ। ਇਹ ਆਪਣੀ ਬਣ ਚੁੱਕੀ ਹੈ ਜੀ ਰੋਹ ਦੀ ਖੀਰ, ਯਾਨੀ ਕਿ ਗੰਨੇ ਦੇ ਰਸ ਵਾਲੀ। ਇਹਦੇ ਵਿੱਚ ਇਹਨਾਂ ਨੇ ਕਾਜੂ ਵੀ ਤੇ ਸੌਗੀ ਵੀ ਪਾਈ ਆ।
ਤੇ ਇਹ ਜੋ ਵੀ ਚੀਜ਼ ਬਣੀ ਆ ਸਾਗ ਤੋਂ ਇਲਾਵਾ, ਜਿਵੇਂ ਖਿਚੜੀ ਹੋ ਗਈ, ਖੀਰ ਹੋ ਗਈ, ਇਹ ਆਪਾਂ ਕੱਲ੍ਹ ਨੂੰ ਮਾਘੀ ਵਾਲੇ ਦਿਨ ਖਾਵਾਂਗੇ। ਜਿਵੇਂ ਰਾਜੀਵ ਜੀ ਨੇ ਦੱਸਿਆ ਕਿ ਪੂਰੇ ਸਾਲ ਦੇ ਵਿੱਚ ਇੱਕ ਵਾਰ ਹੀ ਵਿਆਹ, ਜਾਣੀ ਕਿ ਜਿਵੇਂ ਬਾਸਿਆ ਜਿਹਨੂੰ ਕਹਿ ਸਕਦੇ ਆਪਾਂ, ਉਹ ਖਾ ਸਕਦੇ, ਜਿਵੇਂ ਪੋਹ ਰਿੱਧੀ ਤੇ ਮਾਘ ਖਾਧੀ ਆਪਾਂ ਕਹਿੰਦੇ ਨਾ। ਸੋ ਇਹ ਦੋਨੋਂ ਚੀਜ਼ਾਂ ਨੇ, ਖੀਰ ਤੇ ਖਿਚੜੀ, ਇਹਨਾਂ ਨੂੰ ਰਾਤ ਆਪਾਂ ਚੰਨ ਦੇ ਚਾਨਣੀ 'ਚ ਰੱਖਣਾ ਹੈ ਤੇ ਸਵੇਰੇ ਜਦੋਂ ਆਪਾਂ ਗੁਰਦੁਆਰੇ ਮੱਥਾ ਟੇਕ ਕੇ ਤੇ ਫੇਰ ਆਪਾਂ ਦਹੀਂ ਦੇ ਨਾਲ ਖੀਰ ਖਿਚੜੀ ਸੁੱਚੇ ਮੂੰਹ ਖਾਣੀ ਹੈ। ਲੋਹੜੀ ਦੇ ਸਮੋਸਾ ਪਾਰਟੀ।
ਇਹ ਅੱਜ
ਮੂੰਹ ਚੱਕ ਲਓ, ਸਮੋਸਾ ਪਾਰਟੀ ਦੀ।
ਜਿਓ ਜਿਓ, ਇੱਧਰ ਵੇਖੋ। ਤੀਰਥ, ਅੱਜ ਚੱਲਣ ਦੀ ਪਾਰਟੀ।
ਮੈਂ ਨਾ ਪੂਰੀ ਪਾਰਟੀ ਜੋਰਾਂ ਸ਼ੋਰਾਂ ਤੇ।
ਤੇ ਸਮੋਸਾ ਇੱਕੋ ਇੱਕ ਹੀ ਆ।
ਉਹ ਇੱਕੋ ਇੱਕ ਨਹੀਂ, ਦੂਜਾ ਗੇੜਾ ਵੀ ਹੁੰਦਾ ਆ, ਤੇ ਖਾ ਲਈਏ।
ਅੱਛਾ, ਅੱਛਾ, ਅੱਛਾ।
ਭੁੱਗੇ ਨੂੰ ਬਾਲ ਲਿਆ, ਡੈਡੀ ਨੇ ਅੱਗ ਦਿੱਤੀ ਹੈ। ਪਹਿਲਾਂ ਸਾਡੀ ਵੀਡੀਓ ਜਿਹੜੀ ਔਨ ਨਹੀਂ ਹੋਈ ਸੀਗੀ। ਲੱਗੇ ਜੀ ਸ਼ਗਨ ਕਰਨ ਭੁੱਗੇ ਦੇ, ਜਿਹੜੇ ਘੇਰੇ ਘੇਰੇ ਆਪਾਂ ਫੁੱਲੇ ਤੇ ਆ ਜਿਹੜੇ ਮੂੰਗਫਲੀਆਂ, ਰੇੜੀਆਂ, ਤਿਲ, ਚਿੜਵੜੇ, ਇਹ ਸਾਰੀਆਂ ਚੀਜ਼ਾਂ ਹੁੰਦੀਆਂ। ਆਪਾਂ ਇਹਦੇ ਵਿੱਚ ਜਿਹਨੂੰ ਲੋਹੜੀ ਬਾਲਣਾ ਕਹਿੰਦੇ, ਉਹ ਆਪਾਂ ਬਾਲ ਲਈ। ਤੇ ਸਭ ਤੋਂ ਪਹਿਲਾਂ ਡੈਡੀ ਸ਼ੁਰੂ ਕਰਨਗੇ। ਚਲੋ ਡੈਡੀ।
ਕਰੋ ਜੀ। ਚੱਲ ਵੀ ਜਵਾਨ, ਮੇਰੀ ਵਾਰੀ ਕਦੋਂ ਆਊਗੀ? ਸਾਡੇ ਪਿੰਡਾਂ 'ਚ ਏਦਾਂ ਕਰਦੇ ਸਾਰੇ ਨਾ।
ਭਰੀ ਆਵੀਂ, ਚੱਖਣੀ ਜਾਵੀਂ, ਜਿੰਨੇ ਮੇਰੇ ਤਿਲ ਸੜੇ, ਓਨੇ ਮੇਰੇ ਪਾਪ ਸੜੇ। ਈਸਰ ਆਏ ਦਲਿੱਦਰ ਜਾਏ।
ਤਿਲ ਵੀ ਥੋੜੇ ਥੱਲੇ ਰਹਿ ਗਏ।
ਥੱਲੇ ਆਏ ਨਾ ਤਿਲ।
ਓਏ ਉਹ ਛੱਡੋ, ਤੁਹਾਨੂੰ ਲਿਆ ਕੇ ਦਿੱਤੇ ਸੀ।
ਲੋਹੜੀ ਚੜ੍ਹਵੇ ਵੀਰਾ ਤੇਰਾ ਵੀਰਾ ਚੜ੍ਹਾਵੇ ਸੋਹਣਿਆ।
ਗੋਪੀ, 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 ਗੋਪੀ। ਫੜ, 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 ਫੜ। ਨੰਨੂ, ਨੰਨੂ, ਨੰਨੂ।
ਨਹੀਂ, ਓਏ।
ਓ ਬੱਲੇ।
ਨੰਨੂ ਹੀ। ਇਹ ਤਾਂ ਹੋ ਗਿਆ ਈ।